ਮੈਂ ਜਿਸਦਾ ਹੀ ਹੁੰਦਾ ਹੋਇਆ ਭਾਗ ਦੇ ਪ੍ਰੋਗਰਾਮਾਂ ਦੀ ਚੀਜ਼ ਵੀ ਫਿਰ ਮੋਦੀ ਜੀ ਦੇ ਨਾਮ ਤੇ ਭੇਜਿਆ ਜਾਵੇ ਤਾਂ ਜੋ ਇਹਦਾ ਠੱਜਾ ਅੰਸਰ ਆ ਚੰਦਰ ਸ਼ੇਖਰ ਜੀ ਆਜਾ ਦੇ ਮੈਂ ਬੰਸ਼ ਲੱਤੇ ਜਿਦਾਰੇ ਉਹ ਸਾਡੀ ਮਾਗੀ ਦਾ ਰਛੀ ਮੰਗਿਆ ਜੀ ਉਹ ਸੰਭਾਗ ਤੇ ਅੱਜ ਵੀ ਇੰਜ ਜਾਪੀਮ ਜਾ ਸਭਿਧਾਨ ਸਾਥੀਓ ਦਾਸ ਪਰਮਜੀ ਸਿੰਘ ਪਮਾ ਮੁਖ ਪ੍ਰਚਾਰਗੁਰੂ ਗਿਆਨਤ ਵਾਲਮੀਕੀ ਧਰਮ ਸਮਾਜ ਤੋਂ ਅੱਜ ਜਿਹੜਾ ਸਾਡਾ ਜੋ ਪ੍ਰੋਗਰਾਮ ਸੀਗਾ ਸਾਡੇ ਸਮਾਜ ਵੱਲੋਂ ਇਹੜਾ ਪ੍ਰੋਗਰਾਮ ਭਗਵਾਨ ਵਾਲਮੀਕੀ ਮੂਰਤੀ ਕੋਲ ਅੰਮ੍ਰਿਤਸਰ ਵਿਖੇ ਵਾਲਮੀਕੀ ਤੀਰਥ ਰੋਡ ਤੇ ਰੱਖਿਆ ਗਿਆ ਸੀ ਇਹੜਾ ਪ੍ਰੋਗਰਾਮ ਚੰਦਰ ਸ਼ੇਖਰ ਯਾਦ ਦਾ ਨਾ ਨਗਿੰਨਾ ਯੂਪੀ ਤੋਂ ਐਮਪੀ ਆ ਉਹਨੇ ਜਿਹੜਾ ਸਾਡੇ ਜਿਹੜੇ ਦੇਸ਼ ਦੇ ਚੌਥਾ ਥੰਮਨੇ ਸਫਾਈ ਸੇਵਕ ਜਿਹੜੇ ਚੌਥਾ ਥੰਮਨੇ ਸਫਾਈ ਸੇਵਕ ਉਹਨਾਂ ਦੇ ਜਦੋਂ ਉਹ ਉਹਦੇ ਕੋਲ ਆਪਣੀਆਂ ਮੰਗਾਂ ਦੇ ਸੰਬੰਧ ਵਿੱਚ ਗਏ ਸੀ ਉਹਨਾਂ ਉਹਨਾਂ ਦੇ ਜਿਹੜਾ ਹਮਲਾ ਕੀਤਾ ਜਾਂ ਆਪਣੇ ਸਾਥੀਆਂ ਨੂੰ ਕਰਾਇਆ ਔਰ ਉਹਨਾਂ ਦੀ ਜਿਹੜੀ ਬੇਇੱਜ਼ਤੀ ਕੀਤੀ ਅਸੀਂ ਅਸੀਂ ਉਹਦੇ ਵਿਰੋਧ ਵਿੱਚ ਆ ਅਸੀਂ ਵਿਰੋਧੀ ਧਰਤੀ ਅੱਜ ਅਸੀਂ ਇੱਕਲਾ ਮੰਗ ਪੱਤਰ ਦਿੱਤਾ ਵਾ ਉਹਦੇ ਤੁਸੀਂ ਮੰਗ ਰੱਖਿਆ ਵੀ ਪਹਿਲਾਂ ਤਾਂ ਇਹਦੀ ਜਿਹੜੀ ਆ ਮੈਂਬਰਸ਼ਿਪ ਜਿਹੜੀ ਐਮਪੀ ਦੀ ਉਹ ਰੱਦ ਕੀਤੀ ਜਾਵੇ ਦੂਜਾ ਇਹਦੇ ਤੇ ਜਿਹੜਾ ਵਾ ਆ ਫੈਰ ਦਰਜ ਕੀਤੀ ਜਾਵੇ ਜੈ ਭੀਮ ਜੈ ਸਵਿਧਾਨ ਸਾਰਿਆਂ ਨੂੰ ਜੈ ਭੀਮ ਜੈ ਸਵਿਧਾਨ ਮੈਂ ਬਾਬਾ ਰਾਜ ਸਿੰਘ ਕੋੜਲਾ ਸੀਨੀਅਰ ਵਾਈਸ ਚੇਅਰਮੈਨ ਪੰਜਾਬ ਗੁਰੂ ਗਿਆਨਾਤ ਧਾਲਮਿਕ ਧਰਮ ਸਮਾਜ ਰਜਿਸਟਰਡ ਭਾਰਤ ਸਾਡੇ ਸਰਪ੍ਰਸਤ ਸੰਤ ਬਾਬਾ ਅਨਿਛਤਰਨਾਥ ਸ਼ੇਰਗਿਲ ਜੀ ਕੌਮੀ ਚੇਅਰਮੈਨ ਭਾਰਤ ਅੱਜ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਜਿਹੜਾ ਚੰਦਰ ਸ਼ੇਖਰ 라ਵਣ ਇਹ ਜਿਹੜਾ ਪੁਤਲਾ ਫੂਕਿਆ ਗਿਆ ਆ ਉਹ ਇੱਕ ਸੰਸਦ ਆ ਸਦਾ ਉਹਦੇ ਜਿਹੜਾ ਸਾਡੇ ਸਿਵਾਈ ਸੇਵਕਾਂ ਦੇ ਖਿਲਾਫ ਜਿਹੜਾ ਉਹਨਾਂ ਨੂੰ ਉਹਨਾਂ ਦੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ ਸੀ ਔਰ ਉਹ ਕੋ ਜਿਹੜਾ ਇੱਕ ਸੰਸਦ ਹੋਣ ਦੇ ਨਾਂ ਤੇ ਉਹਦੇ ਕੋਲੋਂ ਆਪਣਾ ਉਹ ਮਸਲੇ ਲੈ ਕੇ ਗਿਆ ਸੀ ਪਰ ਉਹਨਾਂ ਨੂੰ ਨਾ ਸੁਣਦਿਆ ਹੋਇਆ ਉਹਨੇ ਜਿਹੜੀ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਔਰ ਉਹਨਾਂ ਦੇ ਸੱਟਾਂ ਮਾਰੀਆਂ ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਜਿਹੜਾ ਉਹਦਾ ਇੱਕ ਪੁਤਲਾ ਜਿਹੜਾ ਉਹਦਾ ਫੂਕਿਆ ਵਾ ਇਹ ਅੱਜ ਅਸੀਂ ਜਿਹੜਾ ਪੁਤਲਾ ਆ ਗਵਾਲ ਮੰਡੀ ਚੌਂਕ ਭਗਵਾਨ ਵਾਲਮੀਕੀ ਜੀ ਦੀ ਮੂਰਤੀ ਰਾਮਦੀਰtheta ਤੇ ਜਿਹੜਾ ਹੈ ਕਿ ਇਹ ਪੁਤਲਾ ਫੂਕਿਆ ਗਿਆ ਹੈ ਜਿੱਥੇ ਅਜਿਹੜਾ ਮੰਗ ਪੱਤਰ ਜਿਹਦੇ ਨਾਲ ਆਜੀ ਸਾਡੇ ਬਹੁਤ ਹੀ ਮਾਨਣਯੋਗ ਪ੍ਰਧਾਨ ਮੰਤਰੀ ਨਿੰਦਰ ਮੋਦੀ ਜੀ ਉਹਨਾਂ ਦੇ ਨਾਂ ਇੱਕ ਜਿਹੜਾ ਮੰਗ ਪੱਤਰ ਹੈ ਜਿਹੜਾ ਉਹ ਜਥੇਬੰਦੀ ਵੱਲੋਂ ਦਿੱਤਾ ਗਿਆ ਆ ਸੋ ਇਹ ਜਿਹੜਾ ਮੰਗ ਪੱਤਰ ਆ ਅਸੀਂ ਇਹ ਚੰਦਰਸ਼ੇਖਰ ਜਿਹੜਾ ਆਜ਼ਾਦ ਰਾਵਣ ਉਹਦੇ ਖਿਲਾਫ ਜਿਹੜਾ ਦਿੱਤਾ ਗਿਆ ਜਿਉਂ ਜਿਹੜੇ ਸਾਡੇ ਸਪਾਈ ਸੇਵਕ ਆ ਜਿਨ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਆ ਜੋ ਇਹਨਾਂ ਦੀ ਬੰਦੀ ਕਾਰਵਾਈ ਆ ਉਹ ਜਿਹੜੀ ਉਹ ਕੀਤੀ ਜਾਵੇ ਔਰ ਇੱਕ ਸਾਡੇ 12% ਜਿਹੜਾ ਰੈਜ਼ਰਵੇਸ਼ਨ ਮਜਬੀ ਸਿੱਖ ਵਾਲਮੀਕੀ ਭਾਈਚਾਰੇ ਲੋ ਜਿਹੜਾ ਮਾਨਣਯੋਗ ਸੁਪਰੀਮ ਕੋਰਟ ਨੇ ਜਿਹੜਾ ਇੱਕ ਫੈਸਲਾ ਸੁਣਾਇਆ ਵੱਡਾ ਸਮਾਜ ਨੂੰ ਇੱਕ ਤੋਹਫਾ ਦਿੱਤਾ ਸੀ ਉਹਦਾ ਜਿਹੜਾ ਇਹ ਜਿਹੜਾ ਇਹ ਵਿਰੋਧ ਕਰ ਰਿਆ ਆ ਸੋ ਇਹਨੇ ਇੱਕ ਪਿਛਲੇ ਦਿਨੀ 21 ਤਰੀਕ ਨੂੰ ਜਿਹੜੇ ਇਹਨੇ ਭਾਰਤ ਬੰਦ ਕਰਨ ਦਾ ਜਿਹੜੀ ਕਾਲ ਸੀ ਉਹਦੇ ਵਿੱਚ ਵੀ ਇਹਨੇ ਜਿਹੜਾ ਸਮਰਥਨ ਕੀਤਾ ਸੀ ਅਸੀਂ ਇਹਦੀ ਜਿਹੜੀ ਆ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਔਰ ਇਹਦੇ ਤੇ ਜਿਹੜੀ ਸਾਡੇ ਸਫਾਈ ਸੇਵਕਾਂ ਦੇ ਉੱਤੇ ਜਿਹੜੇ ਆ ਆਰਮੀ ਮੈਨ ਸਾਡੇ ਜਿਹੜੇ ਭਰਦੇ ਉਹਨਾਂ ਦੇਤੇ ਜਿਹੜੀ ਕੁੱਟਮਾਰ ਕੀਤੀ ਗਈ ਉਹਦੀ ਜਿਹੜੀ ਬੰਦੀ ਕਾਰਵਾਈ ਆ ਉਹ ਜਿਹੜੀ ਆ ਇਹਦੇ ਤੇ ਹੋਣੀ ਚਾਹੀਦੀ ਆ ਸੋ ਔਰ ਜਿਹੜਾ ਸੰਸਦ ਦਾ ਜਿਹੜਾ ਉਹ ਉਧਾ ਆ ਉਤੋਂ ਜਿਹੜਾ ਇਹ ਪ੍ਰਧਾਨ ਮੰਤਰੀ ਨਿੰਦਰ ਮੋਦੀ ਜੀ ਨੂੰ ਇਹ ਬਰਖਾਸ ਕਰਨਾ ਚਾਹੀਦਾ ਜੀ ਮੈਂ ਹੀਸਾ ਵੱਲੋਂ ਸਟੂਡੈਂਟ ਹਰਪਾਲ ਸਿੰਘ ਦਾ ਨਾਮ ਆ ਜੀ ਇਹ ਮੰਗ ਪੱਤਰ ਹੈ ਜੀ ਇਹਨਾਂ ਵੱਲੋਂ ਦਿੱਤਾ ਗਿਆ ਹੈਗਾ ਇਹ ਮੰਗ ਪੱਤਰ ਸੀ ਡੀਸੀ ਥਰੂ ਮਹਾਂ ਜੋਗ ਪ੍ਰਧਾਨ ਮੰਤਰੀ ਜੀ ਨੂੰ ਭੇਜ ਦਵਾਂਗੇ ਜੀ ਧੰਨਵਾਦ ਮਿਕੀ ਭਾਈ ਚੇਰੇ ਵੱਲੋਂ ਜੋ ਇਤਰਾਜ ਜੋ ਟਿੱਪਣੀ ਕੀਤੀ ਗਈ ਆ ਐਮਪੀ ਚੰਦਰਸ਼ੇਖਰ ਆਜ਼ਾਦ ਵੱਲੋਂ ਉਹਨਾਂ ਦੇ ਸਬੰਧ ਵਿੱਚ ਇਹਨਾਂ ਵੱਲੋਂ ਅੱਜ ਰੋਸ ਮਜਰਾ ਕੀਤਾ ਗਿਆ ਸੀ ਔਰ ਇਹਦੇ ਮੱਦੇਨਜ਼ਰ ਅਸੀਂ ਪੂਰਾ ਲੋਰਡ ਆਰਡਰ ਦੇ ਤਹਿਪਰਬੰਧ ਕੀਤੇ ਆ ਸੁਖਦੇਵ ਅੰਦਰ ਪਾਲ ਸਿੰਘ ਵਾਲੀ ਡੀਸੀ ਆਫਿਸ ਤੋਂ ਆਏ ਨੇ ਮੇਰੇ ਨਾਲ ਮੈਡਮ ਸਬ ਇੰਸਪੈਕਟਰ ਅਮਨਦੀਪ ਕੌਰ ਨੇ ਐਸਚੂ ਕੰਟੋਨਮੈਂਟ ਔਰ ਬੜੇ ਸ਼ਾਂਤੀਪੁਰਾਕ ਤਰੀਕੇ ਨਾਲ ਇਹ ਜੋ ਇਹਨਾਂ ਦਾ ਰੋਸ ਮਜਰਾ ਸੀ ਉਹ ਨਿਪਟਿਆ ਆ ਤੇ ਅਸੀਂ ਇਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਹੋਂ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਹੀ ਅਸੀਂ ਪ੍ਰਸ਼ਾਸਨ ਦੇ ਸਹਿਯੋਗ ਨਾਲ ਜੋ ਵੀ ਰਲ ਮਿਲ ਕੇ ਇਸ ਤਰ੍ਹਾਂ ਦੇ ਜੋ ਵੀ ਇਹਨਾਂ ਦੇ ਪ੍ਰਦਰਸ਼ਨ ਨੇ ਉਹਨਾਂ ਨੂੰ ਸ੍ਰੀ ਚਾੜੀ ਥੈਂਕ ਯੂ ਅਜੇ ਅੱਜ ਦਾ ਮਨ ਪਤਾ ਲੱਗਿਆ ਇਹਨਾਂ ਨੇ ਜਿਹੜਾ ਆਪਣਾ ਰੋਜ਼ਮਰ ਮਜਾਰਾ ਹੈ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਕੀਤਾ ਹੈ ਤੇ ਆਪਣਾ ਜਿਹੜਾ ਡੀਸੀ ਆਫਿਸ ਦੇ ਸੁਪਰਡੈਂਟ ਸਾਹਿਬ ਨੇ ਆ ਕੇ ਇਹਨਾਂ ਦਾ ਮੰਗ ਪੱਤਰ ਲੈ ਲਿਆ ਹੋਇਆ ਜੋ ਆਪਾਂ ਜਿਹੜਾ ਹੈ ਮਾਨਯੋਗ ਆਪਣੇ ਪ੍ਰਧਾਨ ਮੰਤਰੀ ਸਾਹਿਬ ਤੱਕ ਜਿਹੜਾ ਪਹੁੰਚਦਾ ਕਰਦਾ ਹੈ